ਚੇਤੇ ਕਰਦੀ ਹੈ। ਤੇ ਸੱਚੇ ਭਾਏ ਪਿਆਰੀ, ਸਤਿਗੁਰੂ ਜੀ ਕਹਿੰਦੇ ਨੇ ਜਿਹੜੀ ਜਿੰਦ ਪਰਮਾਤਮਾ ਦੇ ਨਾਲ ਪ੍ਰੇਮ ਕਰੇ, ਪਿਆਰ ਕਰੇ, ਕੰਤ ਸਵਾਰੀ, ਤੇ ਪਰਮਾਤਮਾ ਕੰਤ ਹੈ, ਪਿਰ ਹੈ, ਪਤੀ ਹੈ, ਉਹ ਜੀਵ ਨੂੰ, ਉਸ ਜਿੰਦ ਨੂੰ ਸਵਾਰ ਦਿੰਦਾ। ਹਰ ਹਰ ਸਿਉ ਨੇਹ ਰਚਾਇਆ, ਸਵਾਰਦਾ ਜਿਸ ਜੀਵ ਨੂੰ, ਉਹ ਪਰਮਾਤਮਾ ਦੇ ਨਾਲ ਉਹਦਾ ਨੇਹ ਲੱਗ ਜਾਂਦਾ, ਰਚ ਮਿਚ ਜਾਂਦਾ। ਤੇ ਸਤਿਗੁਰੂ ਜੀ ਕਹਿੰਦੇ ਨੇ ਉਹਦੇ ਵਾਸਤੇ ਸ਼ਰਤ ਹੈ, ਪਹਿਲਾਂ ਸਾਡੇ ਤੇ ਪਰਮਾਤਮਾ ਦੇ ਵਿੱਚ ਜਿਹੜੀ ਕੰਧ ਹੈ ਨਾ ਕੂੜ ਦੀ ਤੇ ਹਉਮੈ ਦੀ, ਉਹਨੂੰ ਉਹ ਵਿੱਥ ਪਾਉਂਦੀ ਹੈ। ਉਹ ਕੰਧ ਹਉਮੈ ਭੀਤ ਵਿੱਚ ਹੈ ਪਰ ਸਾਡੇ ਆਤਮਾ ਤੇ ਪਰਮਾਤਮਾ ਦੇ ਵਿੱਚ, ਉਹ ਇੰਨੀ ਪਤਲੀ ਹੈ, ਭੰਬੀਰੀ ਕੇ ਪਾਤ ਪਰਦੋ, ਕਹਿੰਦੇ ਨੇ ਭੰਬੀਰੀ ਦੇ ਖੰਭ ਦੇ ਨਾਲੋਂ ਵੀ ਪਤਲੀ ਹੈ, ਪਰ ਕੰਧ ਤੇ ਕੰਧ ਹੀ ਹੈ। ਤੇ ਕਹਿੰਦੇ ਨੇ ਉਹ ਜਿਹੜਾ ਕੂੜ ਦੀ ਪਾਲ, ਕੂੜ ਦੀ ਕੰਧ, ਹਉਮੈ ਦੀ ਕੰਧ ਜਿਹੜਾ ਤੋੜ ਲੈਂਦਾ ਹੈ, ਉਹਦਾ ਪ੍ਰਭੂ ਨਾਲ ਮਿਲਾਪ ਹੋ ਜਾਂਦਾ। ਆਪ ਗਵਾਇਆ, ਜਿਹਨੇ ਆਪਣੀ ਮੈਂ ਨੂੰ ਦੂਰ ਕਰ ਲਿਆ, ਤਾਂ ਫਿਰ ਪਾਇਆ ਗੁਰ ਕੇ ਸ਼ਬਦ ਸਮਾਇਆ। ਗੁਰੂ ਦੇ ਸ਼ਬਦ ਰਾਹੀਂ ਜਿਨ੍ਹਾਂ ਨੇ ਆਪਣੀ ਹਉਮੈ ਨੂੰ ਦੂਰ ਕੀਤਾ ਤੇ ਉਹ ਸਮਾ ਗਏ ਪਰਮਾਤਮਾ ਵਿੱਚ, ਪਰਮਾਤਮਾ ਵਿੱਚ, ਤੇ ਉਹਨਾਂ ਨੂੰ ਪਰਮਾਤਮਾ ਪ੍ਰਾਪਤ ਹੋ ਗਿਆ। ਸਾ ਧਨ ਸ਼ਬਦ ਸੁਹਾਵੀ। ਧਨ ਦੇ ਤਿੰਨ ਅਰਥ ਨੇ। ਧਨ ਦਾ ਅਰਥ ਹੈ ਸਾਬਾਸੇ, ਜਿਵੇਂ ਅਸੀਂ ਕਿਸੇ ਨੂੰ ਧੰਨ ਧੰਨ ਗੁਰੂ ਨਾਨਕ ਦੇਵ ਜੀ ਕਹਿੰਦੇ ਨੇ। ਧਨ ਦਾ ਅਰਥ ਹੈ ਮਾਇਆ। ਇੱਥੇ ਧਨ ਦਾ ਅਰਥ ਹੈ ਇਸਤਰੀ, ਜਿੰਦ, ਜੀਵ ਇਸਤਰੀ। ਕਹਿੰਦੇ ਨੇ ਸਾ ਦਾ ਭਾਵ ਉਹ, ਸਾ ਧਨ ਸ਼ਬਦ ਸੁਹਾਈ, ਕਹਿੰਦੇ ਨੇ ਜਿਹੜੀ ਉਹ ਇਸਤਰੀ ਜਿੰਦ ਗੁਰੂ ਦੇ ਸ਼ਬਦ ਦੇ ਜੁੜ ਕੇ ਤੇ ਸੋਹਣੀ ਬਣ ਗਈ ਹੈ। ਤੇ ਪ੍ਰੇਮ ਕਸਾਈ, ਤੇ ਉਹ ਪ੍ਰੇਮ ਦੀ ਖਿੱਚ ਪੈ ਰਹੀ ਹੈ ਉਹਦੇ ਅੰਦਰ, ਉਹ ਜਿੰਦ ਹੁਣ ਰਹਿ ਨਹੀਂ ਸਕਦੀ ਪਰਮਾਤਮਾ ਤੋਂ ਵਿਛੜ ਕੇ। ਅੰਤਰ ਪ੍ਰੀਤ ਪਿਆਰੀ, ਤੇ ਉਹਨੂੰ ਵਿਖਾਵਾ ਕਰਨ ਦੀ ਲੋੜ ਨਹੀਂ ਹੈ, ਉਹਦੇ ਪਿਆਰ ਉਹਦੇ ਅੰਦਰ ਪ੍ਰੀਤ ਹੈ ਪਰਮਾਤਮਾ ਵਾਸਤੇ। ਤੇ ਸਤਿਗੁਰੂ ਕਹਿੰਦੇ ਨੇ ਫਿਰ ਨਾਨਕ ਸਾ ਧਨ, ਉਹ ਜਿੰਦ ਮੇਲ ਲਈ ਪਿਰ ਆਪੇ। ਸਤਿਗੁਰੂ ਕਹਿੰਦੇ ਨੇ ਜਿਹੜੀ ਜਿੰਦ ਸ਼ਬਦ ਨਾਲ ਜੁੜ ਕੇ ਸੋਹਣੀ ਬਣ ਜਾਂਦੀ ਹੈ, ਜਿਹਦੇ ਅੰਦਰ ਪ੍ਰੇਮ ਹੈ, ਜਿਹਦੇ ਅੰਦਰ ਪ੍ਰਭੂ ਵਾਸਤੇ ਪਿਆਰ ਹੈ, ਪਰਮਾਤਮਾ ਉਹਨੂੰ ਆਪ ਮਿਲਾ ਦਿੰਦਾ ਹੈ। ਸਾਚੇ ਸ਼ਾਹ ਸਵਾਰੀ, ਸਤਿਗੁਰੂ ਕਹਿੰਦੇ ਨੇ ਉਹ ਸੱਚੇ ਸ਼ਾਹ ਨੇ ਉਹਦੇ ਜੀਵਨ ਨੂੰ ਸਵਾਰ ਦਿੱਤਾ, ਉਸ ਜਿੰਦ ਨੂੰ ਸਵਾਰ ਦਿੱਤਾ, ਸੋਹਣਾ ਬਣਾ ਦਿੱਤਾ। ਤੇ ਹੁਣ ਦੂਜਾ ਪੱਖ ਅਗਲੀ ਅਗਲੀ ਬੰਦ ਵਿੱਚ ਆ। ਹੁਣ ਕਹਿੰਦੇ ਨੇ ਨਿਰਗੁਣਵੰਤੜੀਏ ਫਿਰ ਦੇਖ ਹਦੂਰੇ ਰਾਮ। ਹੁਣ ਕਹਿੰਦੇ ਨੇ ਵੀ ਇਹ ਤੇ ਉਹਨਾਂ ਦੀ ਗੱਲ ਆ ਜਿਹਦੇ ਵਿੱਚ ਗੁਣ ਨੇ, ਜਿਨ੍ਹਾਂ ਨੇ ਗੁਣ ਧਾਰਨ ਕੀਤਾ। ਸਤਿਗੁਰੂ ਮਹਾਰਾਜ ਸਾਹਿਬ ਦੀ ਬਾਣੀ ਦੇ ਵਿੱਚ ਤਿੰਨ ਪ੍ਰਕਰਨ ਆਉਂਦੇ ਨੇ। ਪਹਿਲਾ ਇੱਕ ਸ਼ਬਦ ਹੈ ਕੁਚੱਜੀ, ਫਿਰ ਸੁਚੱਜੀ ਤੇ ਫਿਰ ਗੁਣਵੰਤੀ। ਉਹਦੇ ਵਿੱਚ ਵਿਸਥਾਰ ਨਾਲ ਦੱਸਿਆ ਹੈ ਕਿ ਜਿਵੇਂ ਇੱਕ ਲੱਕੜ ਪਈ ਹੁੰਦੀ ਹੈ, ਉਹ ਸੁਕਾਉਣ ਵਾਸਤੇ ਧਰਤੀ 'ਤੇ ਸੁੱਟ ਦਿੱਤਾ ਜਾਂਦਾ ਰੁੱਖ ਨੂੰ ਵੱਢ ਕੇ, ਉਹ ਅੱਬੜ ਖੱਬੜ ਹੁੰਦੀ ਹੈ, ਉਹਨੂੰ ਫਿਰ ਚੀਰਿਆ ਜਾਂਦਾ। ਜਦੋਂ ਚੀਰਿਆ ਜਾਂਦਾ ਤਾਂ ਉਹਦੀ ਸ਼ਕਲ ਥੋੜ੍ਹੀ ਚੰਗੀ ਬਣ ਜਾਂਦੀ, ਫਿਰ ਉਹਨੂੰ ਤਰਾਸ਼ਿਆ ਜਾਂਦਾ। ਇਸੇ ਤਰ੍ਹਾਂ ਸਤਿਗੁਰੂ ਮਹਾਰਾਜ ਸਾਹਿਬ ਜੀ ਕਹਿੰਦੇ ਨੇ ਜੀਵਨ ਪਹਿਲਾਂ ਕੁਚੱਜਾ ਹੁੰਦਾ, ਫਿਰ ਸੁਚੱਜਾ ਹੁੰਦਾ, ਫਿਰ ਉਹਦੇ ਵਿੱਚ ਗੁਣ ਆ ਜਾਂਦੇ ਨੇ। ਅਤੇ ਇੱਥੇ ਸਤਿਗੁਰੂ ਮਹਾਰਾਜ ਸਾਹਿਬ ਜੀ ਕਹਿੰਦੇ ਨੇ ਜਿਹੜੇ ਗੁਰੂ ਦੇ ਨਾਲ ਪਰਮਾਤਮਾ ਨਾਲ ਨਹੀਂ ਜੁੜਦੇ, ਉਹਨਾਂ ਦੇ ਵਿੱਚ ਗੁਣ ਨਹੀਂ ਹੁੰਦੇ। ਅਤੇ ਕਹਿੰਦੇ ਨੇ ਹੇ ਗੁਣਾਂ ਤੋਂ ਸੱਖਣੇ ਜੀਵ, ਪਰਮਾਤਮਾ ਨੂੰ ਆਪਣੇ ਹਾਜ਼ਰ ਨਾਜ਼ਰ ਸਮਝ। ਗੁਰਮੁਖ ਜਿਨੀ ਰਾਵਿਆ ਮੁਈਏ, ਫਿਰ ਰਵ ਰਿਆ ਭਰਪੂਰੇ ਰਾਮ। ਕਹਿੰਦੇ ਨੇ ਜਿਨ੍ਹਾਂ ਨੇ ਵੀ ਚੇਤੇ ਕੀਤਾ ਗੁਰੂ ਦੇ ਰਾਹੀਂ, ਗੁਰੂ ਅਨੁਸਾਰ ਇਹ ਜਿੰਦੇ ਤੇ ਪਰਮਾਤਮਾ ਤੇ ਕਣ ਕਣ ਵਿੱਚ ਨਕਾ ਨਕ ਭਰਿਆ ਹੋਇਆ, ਫਿਰ ਰਵਿਆ ਫਿਰ ਰਵ ਰਹਿਆ ਭਰਪੂਰੇ, ਵੇਖ ਹਜੂਰੇ ਜੁਗ ਜੁਗ ਏਕੋ ਜਾਤਾ। ਹਰੇਕ ਯੁੱਗ ਦੇ ਵਿੱਚ ਉਹਨੂੰ ਜਾਣਿਆ ਜਾ ਸਕਦਾ ਤੇ ਉਹ ਸਦਾ ਹੀ ਸਾਡੇ ਅੰਗ ਸੰਗ ਰਹਿੰਦਾ। ਹੁਣ ਅੱਗੇ ਕਹਿੰਦੇ ਨੇ ਧਨ ਬਾਲੀ ਭੋਲੀ ਫਿਰ ਸਹਿਜ ਰਾਵੇ। ਸਤਿਗੁਰੂ ਜੀ ਕਹਿੰਦੇ ਨੇ ਪਰਮਾਤਮਾ ਦੇ ਨਾਲ ਕਿਹੜੀ ਜਿੰਦ ਜੁੜ ਸਕਦੀ ਹੈ? ਸਤਿਗੁਰੂ ਮਹਾਰਾਜ ਸਾਹਿਬ ਜੀ ਕਹਿੰਦੇ ਨੇ ਸੁੱਖ ਬਾਲ ਬੁੱਧ ਰੇ। ਸਤਿਗੁਰੂ ਜੀ ਕਹਿੰਦੇ ਨੇ ਮਨੁੱਖ ਜਿਹੜਾ ਬੱਚਾ ਹੁੰਦਾ ਨਾ ਛੋਟਾ, ਉਹ ਸੁਖੀ ਹੁੰਦਾ, ਉਹਦੇ ਚਿਹਰੇ 'ਤੇ ਚਿੰਤਾ ਨਹੀਂ ਹੁੰਦੀ, ਉਹ ਉਹਦਾ ਕੋਈ ਵੈਰੀ ਜਾਂ ਮਿੱਤਰ ਨਹੀਂ ਹੁੰਦਾ। ਕਹਿੰਦੇ ਜੇ ਸੁਖੀ ਰਹਿਣਾ ਤਾਂ ਉਹ ਅਵਸਥਾ, ਉਹ ਅਕਲ, ਅਗਿਆਨਤਾ ਵਾਲੀ ਅਕਲ ਦੀ ਨਹੀਂ ਗੱਲ ਕਹੀ। ਕਹਿੰਦੇ ਨੇ ਉਹ ਅਵਸਥਾ ਦੇ ਵਿੱਚ ਜੇ ਪਹੁੰਚੇਗਾ ਭੋਲਾਪਨ, ਤੇ ਫਿਰ ਪਰਮਾਤਮਾ ਨਾਲ ਮਿਲਾਪ ਹੋਏਗਾ। ਸਤਿਗੁਰੂ ਕਹਿੰਦੇ ਨੇ ਧਨ, ਜਿੰਦ, ਇਸਤਰੀ, ਬਾਲੀ, ਬਾ ਬਚਪਨ ਵਾਲਾ ਸੁਭਾਅ ਹੈ ਜਿਸ ਜਿੰਦ ਦਾ, ਭੋਲੀ ਭੋਲਾਪਨ ਹੈ ਜਿਹਦੇ ਵਿੱਚ, ਉਹ ਫਿਰ ਸਹਿਜ ਰਾਵੇ ਤੇ ਉਸ ਨੂੰ ਸਹਿਜੇ ਹੀ ਪਰਮਾਤਮਾ ਮਿਲ ਜਾਂਦਾ। ਮਿਲਿਆ ਕਰਮ ਵਿਧਾਤਾ, ਉਹ ਜਿਹੜੇ ਸਾਡੇ ਕਰਮਾਂ ਨੂੰ ਵੇਖ ਕੇ ਲਿਖਣ ਵਾਲਾ ਵਿਧਾਤਾ ਨਾ, ਉਹ ਮਿਲ ਜਾਂਦਾ ਉਹਨਾਂ ਨੂੰ ਜਿਹੜੇ ਭੋਲੇ ਹੁੰਦੇ ਨੇ। ਅਤੇ ਜਿਨ ਹਰ ਰਸ ਚਾਖਿਆ, ਜਿਨ੍ਹਾਂ ਨੇ ਇਹ ਨਾਮ ਰਸ ਨੂੰ ਚੱਖਿਆ, ਸ਼ਬਦ ਸੁਭਾਖਿਆ। ਕਿਵੇਂ ਚੱਖਿਆ? ਕੀਰਤਨ ਕਰਕੇ, ਬਾਣੀ ਪੜ੍ਹ ਕੇ, ਉਚਾਰ ਕੇ, ਸੁਣ ਕੇ, ਤੇ ਉਹਨਾਂ ਨੇ ਨਾਮ ਰਸ ਚੱਖ ਗਿਆ। ਹਰ ਸਰ ਰਹੀ ਭਰਪੂਰੇ। ਸਤਿਗੁਰੂ ਜੀ ਕਹਿੰਦੇ ਨੇ ਪਰਮਾਤਮਾ ਇੱਕ ਹਰੀ ਇੱਕ ਸਰੋਵਰ ਹੈ, ਤੇ ਉਹ ਸਰੋਵਰ ਨਗਾ ਨਗ ਭਰਿਆ ਹੋਇਆ ਹੈ, ਤੇ ਉਹਦੇ ਵਿੱਚ ਉਹ ਜੀਵ ਚੁੱਭੀ ਲਾਉਂਦਾ ਰਹਿੰਦਾ ਹੈ, ਇਸ਼ਨਾਨ ਕਰਦਾ ਰਹਿੰਦਾ ਹੈ। ਉਹ ਜਿੰਦ ਦਾ ਇਸ਼ਨਾਨ ਹੁੰਦਾ ਜਿਹੜੇ ਸ਼ਬਦ ਨਾਲ ਜੁੜ ਕੇ, ਬਾਣੀ ਨਾਲ ਜੁੜ ਕੇ ਤੇ ਉਸ ਨਾਮ ਨੂੰ ਚੱਖ ਲੈਂਦੇ ਨੇ। ਤੇ ਹੁਣ ਸਤਿਗੁਰੂ ਕਹਿੰਦੇ ਨੇ ਨਾਨਕ ਕਾਮਣ ਸਾ ਪਿਰ ਭਾਵੈ। ਇੱਥੇ ਕਾਮਣ ਦਾ ਅਰਥ ਵੀ ਇਸਤਰੀ ਆ, ਜਿੰਦ ਹੈ। ਕਾਮਣ ਦੇ ਗੁਰਬਾਣੀ ਦੇ ਵਿੱਚ ਦੋ ਅਰਥ ਆਉਂਦੇ ਨੇ। ਜਿਸ ਨਾਣੇ ਨੂੰ ਸਿਹਾਰੀ ਲੱਗੀ ਹੋਏ ਉਹਦਾ ਅਰਥ ਇਸਤਰੀ ਹੁੰਦਾ, ਤੇ ਜੇ ਇਹਦੇ ਸਿਹਾਰੀ ਨਾ ਲੱਗੀ ਹੋਏ ਤੇ ਔਂਕੜ ਲੱਗੀ ਹੋਏ ਤੇ ਫਿਰ ਉਹਦਾ ਅਰਥ ਹੁੰਦਾ ਟੂਣਾ। ਤੇ ਕਿਉਂ ਗੁਰਬਾਣੀ ਵਿੱਚ ਜ਼ਿਕਰ ਆਉਂਦਾ, ਗੁਣ ਕਾਮਣ ਕਾਮਣ ਕਰੇ ਤਉ ਪਿਆਰੇ ਕੋ ਭਾਵੇ। ਹੁਣ ਉੱਥੇ ਇੱਕ ਕਾਮਣ ਦਾ ਅਰਥ ਇਸਤਰੀ ਆ, ਇੱਕ ਦਾ ਹੈ ਟੂਣਾ। ਸਤਿਗੁਰੂ ਕਹਿੰਦੇ ਨੇ ਇਸਤਰੀ ਜਿਹੜੀ ਜਿੰਦ ਇਸਤਰੀ ਉਹ ਗੁਣਾਂ ਦਾ ਟੂਣਾ ਕਰੇ, ਆਪਣੇ ਅੰਦਰ ਗੁਣ ਭਰ ਲਵੇ ਤੇ ਫਿਰ ਉਹ ਪ੍ਰਮਾਤਮਾ ਨੂੰ ਪ੍ਰਾਪਤ ਕਰ ਸਕਦੀ ਹੈ। ਹੁਣ ਇੱਥੇ ਸਤਿਗੁਰੂ ਜੀ ਕਹਿੰਦੇ ਨੇ ਨਾਨਕ ਕਾਮਣ ਸਾ ਪਿਰ ਭਾਵੇ ਸ਼ਬਦੇ ਰਹੇ ਹਜੂਰੇ। ਸਤਿਗੁਰੂ ਕਹਿੰਦੇ ਨੇ ਜਿਹੜੇ ਸ਼ਬਦ ਦੇ ਨਾਲ ਜੁੜਦੇ ਨੇ ਉਹਨਾਂ ਨੂੰ ਹਾਜ਼ਰ ਨਾਜ਼ਰ ਦੇਖਦਾ ਤੇ ਉਹਨਾਂ ਜਿੰਦ ਜੀਵ ਇਸਤਰੀਆਂ ਤੇ ਪਰਮਾਤਮਾ ਪ੍ਰਸੰਨ ਹੁੰਦਾ। ਤੇ ਹੁਣ ਸਤਿਗੁਰੂ ਕਹਿੰਦੇ ਨੇ ਸੁਹਾਗਣੀ ਜਾਏ ਪੁੱਛੋ ਮੁਈਏ। ਕਹਿੰਦੇ ਨੇ ਜੇ ਅਜੇ ਤੱਕ ਤੇਰਾ ਨਾਤਾ ਨਹੀਂ ਨਾ ਪ੍ਰਭੂ ਨਾਲ ਜੁੜਿਆ ਤੇ ਉਹਨਾਂ ਸੁਹਾਗਣਾਂ ਕੋਲ ਜਾ ਕੇ ਪੁੱਛ, ਉਹਨਾਂ ਜਿੰਦਾਂ ਨੂੰ ਜਾ ਕੇ ਪੁੱਛ, ਕਿਹਨਾਂ ਨੂੰ? ਜਿੰਨੀ ਵਿੱਚੋਂ ਆਪ ਗਵਾਇਆ, ਜਿਨ੍ਹਾਂ ਨੇ ਆਪਣੇ ਅੰਦਰੋਂ ਮੈਂ ਦੂਰ ਕਰ ਮੈਂ ਨੂੰ ਗਵਾ ਲਿਆ। ਤੇ ਪਿਰ ਕਾਹੂ ਕੋ ਨਾ ਪਾਇਓ ਬੂਏ ਜਿੰਨੀ ਵਿੱਚੋਂ ਆਪ ਨਾ ਗਵਾਇਆ। ਤੇ ਕਹਿੰਦੇ ਨੇ ਜਿਨ੍ਹਾਂ ਦੇ ਅੰਦਰ ਅਜੇ ਮੈਂ ਆ ਨਾ, ਉਹ ਪਰਮਾਤਮਾ ਦਾ ਹੁਕਮ ਉਹਨਾਂ ਨੂੰ ਨਹੀਂ ਪ੍ਰਾਪਤ ਹੋਇਆ, ਉਹ ਸਮਝ ਨਹੀਂ ਸਕਦੇ, ਉਹ ਨੇੜੇ ਨਹੀਂ ਜਾ ਸਕਦੇ। ਜਿੰਨੀ ਆਪ ਗਵਾਇਆ ਤਿੰਨੀ ਪ੍ਰਭ ਪਾਇਆ, ਪਿਰ ਪਾਇਆ। ਤੇ ਜਿਹੜੇ ਪ੍ਰਭੂ ਨਾਲ ਜੁੜ ਜਾਂਦੇ ਨੇ ਉਹ ਆਨੰਦ ਮਾਣਦੇ ਨੇ। ਰੰਗ ਸਿਉ ਰਲੀਆਂ ਮਾਣੈ ਤੇ ਸਦਾ ਰੰਗ ਰਾਤੀ ਸਹਿਜੇ ਮਾਤੀ ਅੰਦਰ ਨਾਮ ਵਖਾਣੇ। ਅੰਦਰ ਦਾ ਭਾਵ ਹਰ ਰੋਜ਼, ਜਿਹੜੇ ਨਿਤਨੇਮ ਬਣਾਉਂਦੇ ਹਰ ਰੋਜ਼, ਇਹ ਨਹੀਂ ਵੀ ਹਫ਼ਤੇ ਬਾਅਦ ਆਉਣਾ ਜਾਂ ਮਹੀਨੇ ਬਾਅਦ ਜਾਂ ਗੁਰਪੁਰਬ ਤੇ, ਨਹੀਂ, ਹਰ ਰੋਜ਼ ਨਿਤਨੇਮ ਨਾਲ ਜਿਹੜੇ ਪਰਮਾਤਮਾ ਨਾਲ ਜੁੜਦੇ ਨੇ ਤੇ ਉਹ ਸਦਾ ਹੀ ਇਸ ਪਿਆਰ ਰੰਗ ਵਿੱਚ ਰਤੇ ਤੇ ਮਸਤ ਰਹਿੰਦੇ ਨੇ। ਕਾਮਣ ਵਡ ਭਾਗੀ ਅੰਤਰ ਲਿਵ ਲਾਗੀ ਹਰ ਕਾ ਪ੍ਰੇਮ ਸੁਭਾਇਆ। ਸਤਿਗੁਰੂ ਜੀ ਕਹਿੰਦੇ ਨੇ ਜਿੰਦ ਵੱਡੇ ਭਾਗਾਂ ਵਾਲੀ ਬਣ ਗਈ ਜਿਹਦੇ ਅੰਦਰੋਂ ਸੁਰਤੀ ਜੁੜੀ ਹੈ, ਉਹਨਾਂ ਨੂੰ ਪਰਮਾਤਮਾ ਦਾ ਪ੍ਰੇਮ ਚੰਗਾ ਲੱਗਾ। ਨਾਨਕ ਕਾਮਣ ਸਹਿਜੇ ਰਾਤੀ ਜਿਨ ਸੱਚ ਸ਼ਿੰਗਾਰ ਬਣਾਇਆ।
ਹੁਣ ਸਤਿਗੁਰੂ ਜੀ ਕਹਿੰਦੇ ਨੇ ਕਿ ਪਰਮਾਤਮਾ ਨੂੰ ਰਿਝਾਉਣ ਵਾਸਤੇ ਜਿਸ ਨੇ ਗੁਣਾਂ ਦਾ ਸ਼ਿੰਗਾਰ ਬਣਾਇਆ, ਸੱਜ ਦਾ ਸ਼ਿੰਗਾਰ ਬਣਾਇਆ, ਉਹ ਜਿੰਦ ਸਦਾ ਹੀ ਪਰਮਾਤਮਾ ਦੇ ਰੰਗ ਵਿੱਚ ਰਤੀ ਰਹਿੰਦੀ ਹੈ। ਹੁਣ ਅੱਗੇ ਤੀਜੇ ਬੰਦ ਵਿੱਚ ਕਹਿੰਦੇ ਨੇ, ਹਉਮੈ ਮਾਰ ਮੂਈਏ, ਕਹਿੰਦੇ ਨੇ ਆਪਣੀ ਮੈਂ ਨੂੰ ਦੂਰ ਕਰ। ਹਉਮੈ ਲਫ਼ਜ਼ ਦੋਹਾਂ ਲਫ਼ਜ਼ਾਂ ਤੋਂ ਬਣਿਆ, ਹਉ ਤੇ ਮੈਂ। ਹਉ ਦਾ ਅਰਥ ਵੀ ਮੈਂ, ਇਸ ਕਰਕੇ ਇਹ ਮੈਂ ਮੈਂ ਮਾਰ ਤੇ ਕੀ ਕਰ, ਤੂੰ ਚੱਲ ਗੁਰ ਕੇ ਭਾਏ, ਗੁਰੂ ਦੇ ਰਜਾ ਅਨੁਸਾਰ ਚੱਲ, ਆਪਣੀ ਮੱਤ ਛੱਡ। ਫਿਰ ਸਤਿਗੁਰੂ ਜੀ ਕਹਿੰਦੇ ਨੇ, ਹਰ ਵਰ ਰਾਵੇਂ ਸਦਾ ਮੂਈਏ ਨਿਜ ਘਰ ਵਾਸਾ ਪਾਵੇਂ। ਜੇ ਆਪਣੀ ਹਉਮੈ ਨੂੰ ਤਿਆਗ ਕੇ ਗੁਰੂ ਦੇ ਮੱਤ ਅਨੁਸਾਰ ਚੱਲੇ, ਪਰਮਾਤਮਾ ਨੂੰ ਚੇਤੇ ਕਰੇ, ਫਿਰ ਤੇਰਾ ਤੇਰੀ ਭਟਕਣਾ ਮੁ- ਮੁੱਕ ਜਾਵੇ। ਜਿਹੜਾ ਪ੍ਰਭੂ ਸਾਡੇ ਅੰਦਰ ਵਸਦਾ ਹੈ, ਉਹ ਸਾਡਾ ਆਪਣਾ ਨਿੱਜ ਘਰ ਹੈ ਤੇ ਉਹਦੇ ਵਿੱਚ ਤੇਰਾ ਵਾਸਾ ਹੋ ਜਾਵੇਗਾ। ਤੇ ਨਿਜ ਘਰ ਵਾਸਾ ਪਾਏ ਸ਼ਬਦ ਵਜਾਏ ਸਦਾ ਸੁਹਾਗਣ ਨਾਰੀ। ਕਹਿੰਦੇ ਨੇ ਜਿਹਦਾ ਨਿਜ ਘਰ ਵਾਸਾ ਹੋ ਜਾਂਦਾ, ਉਹਦੇ ਉੱਤੇ ਸ਼ਬਦ ਦਾ, ਗੁਰੂ ਦੀ ਸਿੱਖਿਆ ਦਾ ਅਸਰ ਪੈਂਦਾ ਰਹਿੰਦਾ, ਵਾਜਾ ਵੱਜਦਾ ਰਹਿੰਦਾ, ਉਹ ਸਦਾ ਸੁਹਾਗਣ। ਤੇ ਪਿਰ ਰਲੀਆਲਾ, ਜਿਹੜਾ ਪਰਮਾਤਮਾ ਉਹ ਚੋਜਾਂ ਕਰਨ ਵਾਲਾ, ਜੋਬਨ ਵਾਲਾ, ਉਹ ਸਦਾ ਹੀ ਇੱਕ ਇੱਕ ਸਾਰ ਰਹਿੰਦਾ ਹੈ। ਤੇ ਅਨਦਿਨ ਕੰਤ ਸਵਾਰੀ, ਤੇ ਸਤਿਗੁਰੂ ਕਹਿੰਦੇ ਨੇ ਹਰ ਰੋਜ਼ ਉਹ ਕੰਤ ਜਿਹੜੀ ਜਿੰਦ ਉਹਦੇ ਨਾਲ ਜੁੜਦੀ, ਉਹਨੂੰ ਹੋਰ ਹੋਰ ਇਹਨੂੰ ਉਹਨੂੰ ਸੁੰਦਰ ਤੇ ਸਵਾਰ ਸਵਾਰਦਾ ਰਹਿੰਦਾ ਹੈ ਪਰਮਾਤਮਾ। ਤੇ ਹਰ ਵਰ ਸੁਹਾਗੋ ਮਸਤਕ ਭਾਗੋ ਸੱਚੇ ਸ਼ਬਦ ਸੁਹਾਏ। ਕਹਿੰਦੇ ਨੇ ਸੱਚੀ ਬਾਣੀ ਦੇ ਨਾਲ ਜਿਹੜੇ ਜੁੜਦੀਆਂ ਨੇ ਜਿੰਦਾਂ, ਤੇ ਉਹ ਭਾਗਾਂ ਵਾਲੀਆਂ ਨੇ, ਤੇ ਪਰਮਾਤਮਾ ਉਸ ਦੇ ਜੀਵਨ ਨੂੰ ਅਹ, ਸਵਾਰ ਦਿੰਦਾ ਹੈ, ਉਹ ਭਾਗਾਂ ਵਾਲੀਆਂ ਨੇ। ਨਾਨਕ ਕਾਮਣ ਹਰ ਰੰਗ ਰਾਤੀ ਜਾਂ ਚੱਲੇ ਸਤਿਗੁਰ ਭਾਏ। ਕਹਿੰਦੇ ਨੇ ਉਹ ਜੀਵ, ਉਹ ਜਿੰਦ, ਉਹ ਜੀਵ ਇਸਤਰੀ ਪਰਮਾਤਮਾ ਦੇ ਰੰਗ ਵਿੱਚ ਰੰਗੀ ਜਾਂਦੀ ਹੈ ਜਿਹੜੇ ਗੁਰੂ ਦੇ ਰਜਾ ਅਨੁਸਾਰ ਚੱਲਦੇ ਨੇ। ਸਤਿਗੁਰੂ ਮਹਾਰਾਜ ਸਾਹਿਬ ਜੀ ਨੇ ਇਸ ਸ਼ਬਦ ਦੇ ਵਿੱਚ, ਕਿਉਂਕਿ ਗੁਰੂ ਸਾਹਿਬਾਂ ਨੇ ਜਿਹੜੀ ਬਾਣੀ ਉਚਾਰੀ ਹੈ, ਇਹ ਧੁਰ ਕੀ ਬਾਣੀ ਆਈ ਹੈ ਤੇ ਇਹ ਉਹਨਾਂ ਦੇ ਹਿਰਦੇ ਵਿੱਚ ਉਤਰਦੀ ਹੈ ਜਿਹੜੇ ਉਹਦੇ ਨਾਲ ਜੁੜੇ ਹੁੰਦੇ ਨੇ। ਤੇ ਉੱਚੀ ਅਵਸਥਾ ਦੇ ਵਿੱਚ ਉਚਾਰੀ ਹੋਈ ਬਾਣੀ ਨੂੰ ਅਸੀਂ ਨਹੀਂ ਸਮਝ ਸਕਦੇ, ਪੜ੍ਹਨਾ ਤੇ ਵਿਚਾਰਨਾ ਬਹੁਤ ਦੂਰ ਦੀ ਗੱਲ ਆ। ਜਿੰਨੀ ਕੁ ਮੱਤ ਦਿੱਤੀ, ਸੋਝੀ ਦਿੱਤੀ, ਉਹਦੇ ਅਨੁਸਾਰ ਵਿਚਾਰ ਕੀਤੀ ਹੈ ਕਿ ਜਿਹੜੇ ਜੀਵ ਸ਼ਬਦ ਨਾਲ ਜੁੜ ਕੇ ਆਪਣੇ ਹਉਮੈ ਨੂੰ ਤਿਆਗਦੇ ਨੇ, ਉਹ ਪਰਮਾਤਮਾ ਦੇ ਨਾਲ ਉਹਨਾਂ ਦਾ ਨਾਤਾ ਜੁੜ ਜਾਂਦਾ। ਇਹੀ ਇੱਕ ਤਰੀਕਾ ਹੈ, ਬੜਾ ਸੌਖਾ ਤਰੀਕਾ ਹੈ, ਕੁਝ ਨਹੀਂ ਕਰਨਾ, ਗੁਰੂ ਦੀ ਗੱਲ ਮੰਨਣੀ, ਗੁਰੂ ਦੇ ਪਿੱਛੇ ਪਿੱਛੇ ਚੱਲਣਾ, ਤੇ ਇਹ ਇਹਦੇ ਨਾਲੋਂ ਸੌਖਾ ਤਰੀਕਾ ਹੋਰ ਅੱਜ ਤੱਕ ਸੰਸਾਰ ਦੇ ਵਿੱਚ ਕਿਸੇ ਧਰਮ ਦੇ ਵਿੱਚ ਨਹੀਂ ਆਇਆ। ਉਹਨੂੰ ਕੁਝ ਕਰਨ ਦੀ ਲੋੜ ਨਹੀਂ, ਨਾ ਕੁਝ ਅਹ, ਸਰੀਰ ਨੂੰ ਕਸ਼ਟ ਦੇਣ ਦੀ ਲੋੜ ਹੈ, ਨਾ ਤੀਰਥ 'ਤੇ ਨਹਾਉਣ ਦੀ ਲੋੜ ਹੈ, ਨਾ ਹੀ ਕੋਈ ਦਾਨ ਪੁੰਨ ਕਰਨ ਦੀ ਲੋੜ ਹੈ। ਉਹ ਜੇ ਜੋ ਅਸੀਂ ਕਰਨਾ ਨਾ, ਉਹ ਆਪਣੇ ਭਲੇ ਵਾਸਤੇ ਕਰਨਾ, ਅਤੇ ਇਹ ਚੀਜ਼ਾਂ ਪਰਮਾਤਮਾ ਨੂੰ ਦੇ ਨਾਲ ਮਿਲਾਪ ਨਹੀਂ ਕਰਦੀਆਂ। ਸਿਰਫ ਇੱਕੋ ਇੱਕ ਹੈ ਵੀ ਉਹਦੀ ਬਾਣੀ ਦੇ ਨਾਲ, ਗੁਰੂ ਦੇ ਨਾਲ ਲੜ ਫੜ ਛੱਡੀਏ। ਜੋ ਗੁਰ ਕਹਿਆ ਸੋ ਕਾਰ ਕਮਾਵੋ, ਗੁਰ ਕੀ ਕਰਨੀ ਕਾਹੇ ਧਾਵੋ, ਅਤੇ ਅਸੀਂ ਜ਼ਰੂਰ ਪਰਮਾਤਮਾ ਦੇ ਨੇੜੇ ਪਹੁੰਚ ਜਾਵਾਂਗੇ। ਗੁਰਬਾਣੀ ਪੜ੍ਹਦਿਆਂ ਵਿਚਾਰਦਿਆਂ ਇੱਕ ਨਹੀਂ ਅਨੇਕਾਂ ਭੁੱਲਾਂ ਹੋ ਜਾਂਦੀਆਂ ਨੇ, ਬਖਸ਼ ਲਵੋ। ਆਉਣ ਵਾਲੇ ਸਮੇਂ 'ਚ ਸੁਮੱਤ ਬਖਸ਼ੋ। ਪਿਆਰ ਨਾਲ ਸਾਰੇ ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਓੰਕਾਰ ਸਤਿ।